Audio Jungle. Audio Jungle.
ਇਹ ਜਿਹੜੇ ਕਾਲੇ ਕਾਨੂੰਨ ਕੋਈ ਸਾਡੇ ਉੱਤੇ ਥੋਪੇ ਆ, ਇਹਨਾਂ ਨੂੰ ਜ- ਵਾਪਸ ਲਓ, ਜਲਦੀ ਤੋਂ ਜਲਦੀ ਵਾਪਸ ਲਓ। ਜੋ ਕਿਸਾਨ ਮਜ਼ਦੂਰ ਸਾਡਾ ਦਿੱਲੀ ਧਰਨਿਆਂ ਦੇ ਉੱਤੇ, ਦਿੱਲੀ ਬਾਰਡਰਾਂ ਦੇ ਉੱਤੇ ਬੈਠਾ, ਉਹ ਆਪਣੇ ਘਰਾਂ 'ਚ ਆ ਸਕੇ ਔਰ ਆਪਣੇ ਘਰਾਂ ਦੇ ਵਿੱਚ ਆਪਣੀਆਂ ਖੁਸ਼ੀਆਂ ਪਹਿਲੇ ਵਾਲੀਆਂ ਮਾਣ ਸਕੇ।
ਕਿਉਂਕਿ ਪਿਛਲੇ ਦਿਨੀ ਦੋ ਸੌ ਤੋਂ ਵੱਧ ਜਿਹੜੇ ਕਿਸਾਨ ਸ਼ਹੀਦ ਹੋ ਚੁੱਕੇ ਹਨ ਦਿੱਲੀ ਮੋਰਚੇ ਦੇ ਵਿੱਚ, ਤੇ ਮੋਦੀ ਸਰਕਾਰ ਫੇਰ ਵੀ ਕਹਿ ਰਹੀ ਹੈ ਕਿ ਸਾਡ ਮੇਰੀ ਨੌਲੇਜ ਵਿੱਚ ਨਹੀਂ ਇਸ ਗੱਲਾਂ। ਗਿਆਰਾਂ ਬੈਠਕਾਂ ਕਿਸਾਨਾਂ ਨਾਲ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ। ਕੀ ਕਹਿਣਾ ਚਾਹੁੰਦੇ ਹੋ?
ਅੰਧੇਰ ਨਗਰੀ ਚੌਪਟ ਰਾਜਾ ਵਾਲਾ ਹਿਸਾਬ ਆ ਜੀ ਉਸ ਪ੍ਰਧਾਨ ਮੰਤਰੀ ਦਾ। ਜੋ ਪ੍ਰਧਾਨ ਮੰਤਰੀ ਅਸੀਂ ਬੜੇ ਚਾਅ ਨਾਲ, ਸਾਡੇ ਦੇਸ਼ ਵਾਸੀਆਂ ਨੇ ਚਾਅ ਨਾਲ ਲਿਆਂਦਾ ਸੀ, ਜਿਹੜਾ ਅੱਜ ਇਦਾਂ ਦੇ ਸਾਡਾ ਗਲ ਦਾ ਗਹਿਣਾ ਬਣ ਗਿਆ ਕਿ ਸਾਡੇ ਲਾਹੁਣਾ ਔਖਾ ਹੋ ਗਿਆ। ਜਿਹੜਾ ਦੋ ਸੌ ਕਿਸਾਨ ਉੱਥੇ ਸ਼ਹੀਦ ਹੋਇਆ, ਉਹਦੇ ਭਾਅ ਦਾ ਤਾਂ ਕੁਝ ਵੀ ਨਹੀਂ ਹੈ, ਉਹਦੇ ਬਾਰੇ ਤਾਂ ਉਹ ਕੁਝ ਵੀ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਰਿਹਾ, ਹੋਰ ਹੀ ਝੂਠ ਬੋਲੀ ਜਾ ਰਿਹਾ। ਕਦੇ ਸਾਨੂੰ ਅ, ਅੰਦੋਲਨਜੀਵੀ, ਕਦੇ ਕੁਛ ਨਾਵਾਂ ਦੇ ਨਾਲ ਸਾਨੂੰ।
ਮੋਦੀ ਭਾਜੀ ਹੋਣੀ ਵੀ ਛੜੇ ਆ। ਇੱਕ ਵਾਰੀ ਪਿੰਡ ਕਿਤੇ ਕੋਈ ਬਾਬਾ ਆ ਗਿਆ ਤੇ ਬਾਬੇ ਦਾ ਪਹਿਲਾ ਕੰਮ ਹੁੰਦਾ ਕਿ ਪਿੰਡ ਵਾਲਿਆਂ ਨੂੰ ਆਪਣੇ ਵੱਲ ਖਿੱਚਣਾ ਤੇ ਆਪਣੇ ਮਗਰ ਲਾਉਣਾ। ਉਸ ਬਾਬੇ ਨੇ ਆਉਂਦਿਆਂ ਹੀ ਕਹਿਤਾ ਸਵੇਰ ਨੂੰ ਤੜਕੇ ਵੀ ਜਿਹਨੂੰ ਗਗੜ ਪੋਪੋ ਲੱਭ ਜਵੇ, ਉਹਦੇ ਵਾਰੇ ਨਿਆਰੇ ਹੋ ਜਾਣਗੇ। ਸਾਰਾ ਪਿੰਡ ਭੱਜ ਤੁਰਿਆ ਤੇ ਵਿੱਚ ਛੜਾ ਵੀ ਪਿੰਡ ਦਾ ਚਲ ਗਿਆ। ਗੰਨੇ ਵਾਲੇ ਖੇਤ ਫੋਲਦੇ ਫਰਾਲਦੇ ਉਹਨੂੰ ਦੇ ਕੇ ਕਹਿੰਦਾ ਵੀ ਮੈਨੂੰ ਲੱਭ ਈ। ਮੋਹਰੇ ਮੋਹਰੇ ਛੜਾ ਤੇ ਮਗਰ ਮਗਰ ਸਾਰਾ ਪਿੰਡ ਬਾਬੇ ਕੋਲ ਆ ਗਿਆ। ਆ ਕੇ ਬਾਬੇ ਨੂੰ ਕਹਿੰਦਾ।
ਮਜ਼ਦੂਰ ਦੀ ਸਾਰ ਇਸੇ ਵਾਸਤੇ ਕੁਝ ਲੀਡਰ ਜਿਹੜੇ ਸਾਡੇ ਆ, ਉਹਨਾਂ ਦੇ ਸਬੰਧ ਜਿਹੜੇ ਆ ਵਿੱਚੋਂ ਵਿੱਚ ਪਾਰਟੀਆਂ ਦੇ ਨਾਲ ਹੁੰਦੇ ਆ, ਸਰਕਾਰਾਂ ਦੇ ਨਾਲ ਹੁੰਦੇ ਆ। ਉਹਨਾਂ ਦਾ ਕੰਮ ਹੀ ਇਹ ਹੁੰਦਾ ਆ ਕਿ ਨਿੱਕੀ ਜਿਹੀ ਗੱਲ ਦਾ ਬਖੇੜ ਬਣਾ ਦੇਣਾ। ਉਹ ਜਦਾਂ ਕਿ ਹੁਣ ਸਾਡੇ ਸਾਹਮਣੇ ਆਉਣ ਡਿਆ ਸਾਰੇ, ਇਹ ਵਿਚਾਰੀ ਬੱਚੀ ਨੂੰ ਵੀ ਫੜ ਕੇ ਉੱਤੇ ਨੱਕੇ ਕਿੰਨੇ ਕੇਸ ਬਣਾਏ ਆ, ਉਹਦੀ ਜ਼ਮਾਨਤ ਤੱਕ ਹੋਣੀ ਮੁਸ਼ਕਲ ਹੋਈ ਹੋਈ ਆ। ਤੇ ਇਹ ਇਹਨਾਂ ਦਾ ਕੁਛ।